95% ਲੋਕਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਜਾਂ ਤਾਂ ਹੈਗੀ ਹੈ ਜਾਂ ਆਉਣ ਵਾਲੇ ਟਾਈਮ 'ਚ ਜਿਹੜਾ ਉਹਨਾਂ ਨੂੰ ਹੋ ਜਾਏਗੀ, ਉਹ ਬਹੁਤ ਨੇੜੇ ਨੇ ਉਸ।
ਡਾਇਬੀਟੀਜ਼ ਉਹ ਬਿਮਾਰੀ ਹੈ ਜਿਹਦੇ ਵਿੱਚ ਬਲੱਡ ਦੇ ਵਿੱਚ ਸ਼ੂਗਰ ਦੀ ਮਾਤਰਾ ਵੱਧ ਜਾਂਦੀ ਹੈ। ਜੇ ਖਾਲੀ ਪੇਟ ਵਾਲੀ ਸ਼ੂਗਰ 126 ਤੋਂ ਜ਼ਿਆਦਾ ਹੋਵੇ, ਖਾਣਾ ਖਾਣ ਤੋਂ 2 ਘੰਟੇ ਬਾਅਦ ਜਾਂ ਕਿਸੇ ਵੀ ਟਾਈਮ ਦਿਨ ਦੀ ਸ਼ੂਗਰ 200 ਤੋਂ ਜ਼ਿਆਦਾ ਹੋਵੇ ਤੇ ਨਾਲ ਮਰੀਜ਼ ਨੂੰ ਸਿੰਪਟਮਸ ਹੋਣ, ਬਾਰ-ਬਾਰ ਪਿਸ਼ਾਬ ਦਾ ਆਣਾ, ਪਿਆਸ ਜ਼ਿਆਦਾ ਲੱਗਣਾ, ਵਜਨ ਦਾ ਘੱਟ ਹੋਣਾ, ਕੋਈ ਵੀ ਜ਼ਖਮ ਹੋ ਜਾਣਾ ਜਿਹੜਾ ਨਾ ਭਰਨਾ, ਅੱਖਾਂ ਦੇ ਵਿੱਚ ਧੁੰਦਲਾਪਨ ਦਿਖਾਈ ਦੇਣਾ ਜਾਂ ਪੈਰਾਂ ਦੇ ਵਿੱਚ ਸੁੰਨਾਪਨ ਆਣਾ ਜਾਂ ਝੁਣਝੁਣੀ ਹੋਣੀ, ਪੈਰਾਂ ਦੇ ਵਿੱਚ ਜਲਨ ਹੋਣੀ, ਇਹ ਸਾਰੇ ਲੱਛਣ ਹੈਗੇ ਨੇ ਸ਼ੂਗਰ ਦੇ।
ਸਭ ਤੋਂ ਵੱਡਾ ਰੀਜ਼ਨ ਕੀ ਹੈ ਸ਼ੂਗਰ ਹੋਣ ਦਾ, ਡਾਇਬੀਟੀਜ਼ ਹੋਣ ਦਾ?
ਇਹਦਾ ਸਭ ਤੋਂ ਮੇਨ ਕਾਰਨ ਹੈਗਾ ਮੋਟਾਪਾ, weight ਦਾ ਵਧਣਾ। ਜਦੋਂ weight ਵੱਧਦਾ ਆ ਬਾਡੀ ਦੇ ਵਿੱਚ, ਉਦੋਂ ਇਨਸੂਲਿਨ ਜਿਹੜੀ ਸਰੀਰ ਦੇ ਵਿੱਚ ਹੈਗੀ ਆ, ਉਹਦਾ ਕੰਮ ਘਟ ਜਾਂਦਾ ਹੈ। ਖਾਸ ਕਰਕੇ ਬੱਚਿਆਂ ਦੇ ਵਿੱਚ ਮੋਬਾਈਲ ਫੋਨ ਦੇ ਯੂਜ਼ ਕਰਕੇ ਖੇਡਣਾ ਘਟ ਗਿਆ, ਜਿਹਦੇ ਕਰਕੇ ਮੋਟਾਪਾ ਵੱਧ ਰਿਹਾ ਤੇ ਸ਼ੂਗਰ ਵੱਧ ਰਹੀ ਆ। 30 ਮਿੰਟ ਦੀ ਸੈਰ ਹਰ ਰੋਜ਼ ਘੱਟੋ ਘੱਟ 5 ਤੋਂ 6 ਦਿਨ ਹਫਤੇ ਦੇ ਵਿੱਚ ਕਰਨੀ ਬਹੁਤ ਜ਼ਰੂਰੀ ਹੈ।
ਡਾਇਬੀਟੀਜ਼ ਦੀਆਂ ਕਿੰਨੀਆਂ ਟਾਈਪਸ ਹੁੰਦੀਆਂ ਨੇ, ਕਿੰਨੇ ਤਰੀਕੇ ਦੇ ਡਾਇਬੀਟੀਜ਼ ਹੁੰਦੀ?
ਇੱਕ ਹੁੰਦੀ ਟਾਈਪ 1 ਡਾਇਬੀਟੀਜ਼, ਜਿਹੜੀ ਬੱਚਿਆਂ ਦੇ ਵਿੱਚ ਪਾਈ ਜਾਂਦੀ, ਕਿਉਂਕਿ ਬੱਚਿਆਂ ਦੇ ਵਿੱਚ ਜਦੋਂ ਸ਼ੂਗਰ ਹੋ ਜਾਂਦੀ ਹੈ, 15-20 ਸਾਲ ਦੀ ਉਮਰ ਤੋਂ ਘੱਟ ਜਦੋਂ ਸ਼ੂਗਰ ਹੋ ਗਈ, ਖਾਸ ਕਰਕੇ ਪਤਲੇ ਬੱਚਿਆਂ ਦੇ ਵਿੱਚ ਜਿਹੜੀ ਸ਼ੂਗਰ ਹੁੰਦੀ ਆ, ਉਹ ਟਾਈਪ 1 ਹੁੰਦੀ ਆ। ਇਹਨਾਂ ਦੇ ਸਰੀਰ 'ਚ ਇਨਸੂਲਿਨ ਖਤਮ ਹੈ, ਇਨਸੂਲਿਨ ਚਾਹੀਦੀ ਹੈ, ਇਨਸੂਲਿਨ ਜਿੰਦਾ ਰਹਿਣ ਲਈ ਚਾਹੀਦੀ ਹੈ। ਜਿੱਦਾਂ ਆਪਾਂ ਨੂੰ ਆਕਸੀਜਨ ਚਾਹੀਦੀ ਆ, ਉਦਾਂ ਹੀ ਇਹਨਾਂ ਬੱਚਿਆਂ ਨੂੰ ਇਨਸੂਲਿਨ ਦੀ ਲੋੜ ਹੁੰਦੀ ਜਿੰਦਾ ਰਹਿਣ ਲਈ। ਟਾਈਪ 2 ਡਾਇਬੀਟੀਜ਼ ਦੇ ਵਿੱਚ ਗੋਲੀਆਂ ਕੰਮ ਕਰਦੀਆਂ, ਕਈ ਲੋਕਾਂ ਦੇ ਵਿੱਚ ਬਹੁਤ ਲੰਬੇ ਸਮੇਂ ਤੱਕ ਗੋਲੀਆਂ ਕੰਮ ਕਰਦੀਆਂ, ਕਈ ਲੋਕਾਂ ਦੇ ਵਿੱਚ ਥੋੜੇ ਸਾਲਾਂ ਦੇ ਬਾਅਦ ਗੋਲੀਆਂ ਕੰਮ ਕਰਨੀਆਂ ਬੰਦ ਹੋ ਜਾਂਦੀਆਂ, ਆਪਾਂ ਨੂੰ ਇਨਸੂਲਿਨ ਦੇਣੀ ਪੈਂਦੀ ਆ। ਆਪਾਂ ਸ਼ੂਗਰ ਨਹੀਂ ਕੰਟਰੋਲ ਕਰਦੇ, ਸ਼ੂਗਰ 500 ਰਹਿੰਦੀ ਹੈ, 450 ਰਹਿੰਦੀ ਆ, ਉਹਦੇ 99% ਸਾਈਡ ਇਫੈਕਟ ਹੈਗੇ ਨੇ ਕਿ 5-10 ਸਾਲਾਂ ਬਾਅਦ ਜਾ ਕੇ ਉਹਨੇ ਅੱਖਾਂ ਖਰਾਬ ਕਰਨੀਆਂ, ਉਹਨੇ ਗੁਰਦਿਆਂ ਤੇ ਅਸਰ ਕਰਨਾ, ਉਹਨੇ ਹਾਰਟ ਦੀ ਪ੍ਰੋਬਲਮ ਕਰਨੀ ਹੈਗੀ। ਹਾਰਟ ਅਟੈਕ ਦੇ ਚਾਂਸ 2 ਤੋਂ 3 ਗੁਣਾ ਜ਼ਿਆਦਾ ਹੁੰਦੇ ਨੇ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ।
ਅੱਜ ਦੇ ਟਾਈਮ ਦੇ ਵਿੱਚ ਜਿੱਥੇ ਹਰ ਇੱਕ ਬੰਦਾ ਹੈਲਥ ਕੌਂਸ਼ੀਅਸ ਹੈ ਕਿ ਸਭ ਤੋਂ ਵੱਡੀ ਜੇ ਕਿਸੇ ਕੋਲੇ ਕੋਈ ਖਜ਼ਾਨਾ ਹੈ, ਕੋਈ ਚੀਜ਼ ਹੈ, ਤਾਂ ਉਹ ਹੈਗੀ ਹੈ ਸਿਹਤ। ਤੇ ਹਰ ਇੱਕ ਬੰਦੇ ਦਾ ਜ਼ੋਰ ਲੱਗਿਆ ਹੋਇਆ ਕਿ ਮੈਂ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਫਿਟ ਰੱਖ ਸਕਦਾ। ਲੋਕੀ ਜਿਮ ਜਾਂਦੇ ਨੇ, ਲੋਕੀ ਆਪਣੀ ਡਾਈਟ ਜਿਹੜਾ ਉਹਨੂੰ ਕੰਟਰੋਲ ਕਰ ਰਹੇ ਨੇ, ਪਰ ਇੱਕ ਇਹੋ ਜਿਹੀ ਚੀਜ਼ ਜਿਹਦੀ ਆਪਾਂ ਗੱਲ ਕਰੀਏ ਤਾਂ ਅੱਜ 95% ਲੋਕਾਂ ਨੂੰ ਉਹ ਪ੍ਰੋਬਲਮ ਜਾਂ ਤਾਂ ਹੈਗੀ ਹੈ ਜਾਂ ਆਉਣ ਵਾਲੇ ਟਾਈਮ 'ਚ ਹੋ ਸਕਦੀ ਹੈ। ਆਪਾਂ ਗੱਲ ਕਰ ਰਹੇ ਹਾਂ ਡਾਇਬੀਟੀਜ਼ ਦੀ। ਤੇ ਕੀ ਰੀਜ਼ਨਸ ਨੇ ਕਿਉਂ ਡਾਇਬੀਟੀਜ਼ ਹੁੰਦਾ ਹੈ, ਕਿੱਦਾਂ ਆਪਾਂ ਉਹ ਤੋਂ ਬਚਾਅ ਕਰ ਸਕਦੇ ਹਾਂ ਤੇ ਕੀ ਉਹਦੀਆਂ ਮਿਸਕਨਸੈਪਸ਼ਨਸ ਨੇ? ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਵੀਡੀਓਜ਼ ਇੰਨੀਆਂ ਵਾਇਰਲ ਹੁੰਦੀਆਂ ਨੇ ਕਿ ਤੁਸੀਂ ਆਹ ਚੀਜ਼ ਖਾ ਲਓ, ਤੁਹਾਡੀ ਡਾਇਬੀਟੀਜ਼ ਠੀਕ ਹੋ ਜਾਏਗੀ, ਜਾਂ ਤੁਸੀਂ ਇਦਾਂ ਕੰਮ ਕਰ ਲਓ, ਇਦਾਂ ਹੋ ਜਾਏਗਾ। ਤਾਂ ਕੀ ਉਹ ਐਕਚੁਅਲ 'ਚ ਕੰਮ ਕਰਦੀਆਂ ਨੇ ਜਾਂ ਨਹੀਂ ਕਰਦੀਆਂ? ਅੱਜ ਅਸੀਂ ਮੌਜੂਦ ਹਾਂ ਜੀ ਫੋਰਟਿਸ ਹਸਪੀਟਲ ਦੇ ਵਿੱਚ, ਸਾਡੇ ਨਾਲ doctor ਸੌਰਵ ਅਰੋੜਾ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਉਹਨਾਂ ਨਾਲ ਤੇ ਤੁਹਾਡੀ ਵੀ ਕਰਵਾਵਾਂਗੇ ਕੁਝ ਇਨਫੋਰਮੇਸ਼ਨ, ਕੁਝ ਤੁਹਾਡੇ ਤੱਕ ਚੰਗਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ doctor ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ thank you ਮੈਨੂੰ ਇੱਥੇ ਬੁਲਾਉਣ ਲਈ ਤੇ ਆਪਣੇ ਵਿਚਾਰ ਸਾਂਝੇ ਕਰਨ ਲਈ ਤੁਹਾਡੇ ਨਾਲ।
ਸਰ, ਮੇਰਾ ਕੁਐਸਚਨ ਸਭ ਤੋਂ ਪਹਿਲਾਂ ਇਹੀ ਹੋਏਗਾ ਕਿ ਜਿਵੇਂ ਗੱਲ ਕੀਤੀ, 95% ਲੋਕਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਜਾਂ ਤਾਂ ਹੈਗੀ ਹੈ ਜਾਂ ਆਉਣ ਵਾਲੇ ਟਾਈਮ 'ਚ ਜਿਹੜਾ ਉਹਨਾਂ ਨੂੰ ਹੋ ਜਾਏਗੀ, ਉਹ ਬਹੁਤ ਨੇੜੇ ਨੇ ਉਸ ਤੇ। ਪਹਿਲਾ ਕੁਐਸਚਨ ਇਹੀ ਹੋਏਗਾ ਕਿ ਪਹਿਲਾਂ ਤਾਂ ਡਾਇਬੀਟੀਜ਼ ਕੀ ਹੁੰਦਾ ਹੈ, ਇੱਕ ਵਾਰੀ ਉਹ ਲੇਮੈਨ ਲੈਂਗੁਏਜ ਵਿੱਚ ਜ਼ਰੂਰ ਇੱਕ ਵਾਰੀ ਕਲੀਅਰ ਕਰ ਦਿਓ।
ਦੇਖੋ, ਡਾਇਬੀਟੀਜ਼ ਉਹ ਬਿਮਾਰੀ ਹੈ ਜਿਹਦੇ ਵਿੱਚ ਬਲੱਡ ਦੇ ਵਿੱਚ ਸ਼ੂਗਰ ਦੀ ਮਾਤਰਾ ਵੱਧ ਜਾਂਦੀ ਹੈ। ਸ਼ੂਗਰ ਆਪਾਂ ਗਲੂਕੋਜ਼ ਨੂੰ ਕਹਿੰਦੇ ਆ, ਨਾਰਮਲ ਭਾਸ਼ਾ ਦੇ ਵਿੱਚ ਆਪਾਂ ਸ਼ੂਗਰ ਬੋਲ ਦਿੰਦੇ ਆ। ਹੁਣ ਸ਼ੂਗਰ ਜਦੋਂ ਵੱਧ ਜਾਂਦੀ ਹੈ, ਜੇ ਖ਼ਾਲੀ ਪੇਟ ਵਾਲੀ ਸ਼ੂਗਰ 126 ਤੋਂ ਜ਼ਿਆਦਾ ਹੋਵੇ, ਖਾਣਾ ਖਾਣ ਤੋਂ 2 ਘੰਟੇ ਬਾਅਦ ਜਾਂ ਕਿਸੇ ਵੀ ਟਾਈਮ ਦਿਨ ਦੀ ਸ਼ੂਗਰ 200 ਤੋਂ ਜ਼ਿਆਦਾ ਹੋਵੇ ਤੇ ਨਾਲ ਮਰੀਜ਼ ਨੂੰ ਸਿੰਪਟਮਸ ਹੋਣ, ਹੁਣ ਲੱਛਣ ਹੋਣ। ਲੱਛਣ ਕਿਹੜੇ ਹੈਗੇ? ਬਾਰ-ਬਾਰ ਪਿਸ਼ਾਬ ਦਾ ਆਉਣਾ, ਪਿਆਸ ਜ਼ਿਆਦਾ ਲੱਗਣਾ, ਵਜਨ ਦਾ ਘੱਟ ਹੋਣਾ, ਕੋਈ ਵੀ ਜ਼ਖਮ ਹੋ ਜਾਣਾ ਜਿਹੜਾ ਨਾ ਭਰਨਾ, ਅੱਖਾਂ ਦੇ ਵਿੱਚ ਧੁੰਦਲਾਪਨ ਦਿਖਾਈ ਦੇਣਾ ਜਾਂ ਪੈਰਾਂ ਦੇ ਵਿੱਚ ਸੁੰਨਾਪਨ ਆਣਾ ਜਾਂ ਝੁੰਝੁਨੀ ਹੋਣੀ, ਪੈਰਾਂ ਦੇ ਵਿੱਚ ਜਲਨ ਹੋਣੀ, ਇਹ ਸਾਰੇ ਲੱਛਣ ਹੈਗੇ ਨੇ ਸ਼ੂਗਰ ਦੇ। ਹੁਣ ਜੇ ਸ਼ੂਗਰ 200 ਤੋਂ ਜ਼ਿਆਦਾ ਆ, ਲੱਛਣ ਹੈਗੇ ਆ ਕਿਸੇ ਵੀ ਟਾਈਮ, ਆਪਾਂ ਕਹਿੰਦੇ ਡਾਇਬੀਟੀਜ਼ ਹੈ। ਤੇ ਇਹਦਾ ਇੱਕ ਹੋਰ ਬਹੁਤ ਵਧੀਆ ਟੈਸਟ ਹੁੰਦਾ, 3 ਮਹੀਨੇ ਦੀ ਐਵਰੇਜ ਸ਼ੂਗਰ। 3 ਮਹੀਨੇ ਦੀ ਐਵਰੇਜ ਸ਼ੂਗਰ ਜੇ ਆਪਾਂ ਕਹਿੰਦੇ ਆ 6.5% ਤੋਂ ਜ਼ਿਆਦਾ ਹੈਗੀ, 6.5% ਜਾਂ 6.5% ਤੋਂ ਜ਼ਿਆਦਾ ਹੈ, ਆਪਾਂ ਉਹਨੂੰ ਕਹਿ ਦਿੰਦੇ ਆ ਪੇਸ਼ੈਂਟ ਨੂੰ ਡਾਇਬੀਟੀਜ਼ ਹੈਗੀ ਹੈ। ਹੁਣ 3 ਮਹੀਨਿਆਂ ਦੀ ਐਵਰੇਜ ਥੋੜੀ ਜਿਹੀ ਜ਼ਿਆਦਾ ਬੈਟਰ ਹੁੰਦੀ ਹੈ, ਕਿਉਂਕਿ ਆਪਾਂ 24 ਘੰਟੇ ਸ਼ੂਗਰ ਨਹੀਂ ਚੈੱਕ ਕਰ ਸਕਦੇ, ਆਪਾਂ ਇੱਕ ਟਾਈਮ ਚੈੱਕ ਕਰ ਲਈ ਸ਼ੂਗਰ। ਹੁਣ ਨਾਰਮਲੀ ਮਰੀਜ਼ ਕੀ ਕਰਦੇ ਨੇ, ਜਿੱਦਣ ਸ਼ੂਗਰ ਚੈੱਕ ਕਰਾਣੀ ਹੋਵੇ ਉਦਣ ਘੱਟ ਖਾ ਲੈਂਦੇ ਨੇ ਕਿ ਸ਼ੂਗਰ ਠੀਕ ਆਵੇ, ਕੁਝ ਨਹੀਂ ਖਾਣਗੇ, ਜੋ ਨਾਰਮਲ ਰੂਟੀਨ 'ਚ ਮਿੱਠਾ ਖਾਂਦੇ ਨੇ ਜਾਂ ਹੋਰ ਚੀਜ਼ਾਂ ਖਾਂਦੇ ਨੇ, ਉਹ ਨਹੀਂ ਖਾਣਗੇ। ਉਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਤਾ ਨਹੀਂ ਲੱਗ ਪਾਉਂਦਾ ਕਿ ਸ਼ੂਗਰ ਦਾ ਲੈਵਲ ਕਿੱਦਾਂ ਚੱਲ ਰਿਹਾ, ਸਟੇਟਸ। 3 ਮਹੀਨਿਆਂ ਵਾਲੀ ਐਵਰੇਜ ਸ਼ੂਗਰ ਉਹ ਆਪਾਂ ਨੂੰ ਇੱਕ ਐਵਰੇਜ ਦੇ ਦਿੰਦੀ ਹੈ ਕਿ ਆਪਾਂ 3 ਮਹੀਨਿਆਂ ਦੇ ਵਿੱਚ ਕੀ ਕੀਤਾ ਹੈ। ਤੇ ਉਹਨੂੰ ਆਪਾਂ ਥੋੜਾ ਜਿਹਾ ਬੈਟਰ ਕਹਿੰਦੇ ਆ ਕਿ ਜਿਹੜੇ ਪੇਸ਼ੈਂਟਸ ਦਾ ਆਪਾਂ ਦਵਾਈਆਂ ਤੇ ਚੱਲ ਰਹੇ ਆ ਕਿ ਦੇਖਣਾ ਸ਼ੂਗਰ ਕੰਟਰੋਲ 'ਚ ਹੈ ਕਿ ਨਹੀਂ ਹੈ, 3 ਮਹੀਨੇ ਦਾ ਐਵਰੇਜ ਟੈਸਟ ਕਰਾਉਂਦੇ ਆ। ਉਹ ਆਪਾਂ ਨੂੰ ਚਾਹੀਦਾ ਹੈਗਾ 6.5 ਤੋਂ 7 ਦੇ ਵਿੱਚ।
ਸਰ, ਸਭ ਤੋਂ ਵੱਡਾ ਰੀਜ਼ਨ ਕੀ ਹੈ ਸ਼ੂਗਰ ਹੋਣ ਦਾ, ਡਾਇਬੀਟੀਜ਼ ਹੋਣ ਦਾ? ਕੀ ਇਹ ਬਾਈ ਬਰਥ ਹੀ ਕਿਸੇ ਨੂੰ ਹੋ ਜਾਂਦੀ ਹੈ ਜਾਂ ਫਿਰ ਕੋਈ ਐਦਾਂ ਦਾ ਖਾਣ ਪੀਣਾ ਜਾਂ ਕੋਈ ਐਦਾਂ ਦੀ ਰੂਟੀਨ ਸਾਡੀ ਹੁੰਦੀ ਹੈ ਜਿਹਦੇ ਕਰਕੇ ਸਾਨੂੰ ਡਾਇਬੀਟੀਜ਼ ਦੀ ਪ੍ਰੋਬਲਮ ਆ ਜਾਂਦੀ ਹੈ?
ਦੇਖੋ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜੇ ਤੁਸੀਂ ਮੈਨੂੰ ਪੁੱਛੋਗੇ, ਪੂਰੇ ਵਰਲਡ ਦੀ ਗੱਲ ਕਰ ਰਿਹਾ ਮੈਂ, ਇੰਡੀਆ ਦੀ ਵੀ ਗੱਲ ਨਹੀਂ ਕਰ ਰਿਹਾ, ਕਿ ਡਾਇਬਟੀਜ਼ ਵੱਧ ਰਹੀ ਹੈ, ਬੁਰੀ ਤਰ੍ਹਾਂ ਵੱਧ ਰਹੀ ਹੈ, ਇਹ ਕਿਉਂ ਵੱਧ ਰਹੀ ਹੈ? ਇਹਦਾ ਸਭ ਤੋਂ ਮੇਨ ਕਾਰਨ ਹੈਗਾ ਮੋਟਾਪਾ, weight ਦਾ ਵਧਣਾ। ਜਦੋਂ weight ਵੱਧਦਾ ਆ ਬਾਡੀ ਦੇ ਵਿੱਚ, ਉਦੋਂ ਇਨਸੂਲਿਨ ਜਿਹੜੀ ਸਰੀਰ ਦੇ ਵਿੱਚ ਹੈਗੀ ਆ, ਉਹਦਾ ਕੰਮ ਘੱਟ ਜਾਂਦਾ ਹੈ, ਉਹ ਅਸਰ ਨਹੀਂ ਕਰ ਪਾਉਂਦੀ ਪੂਰਾ, ਜਿਹਦੇ ਕਰਕੇ ਸ਼ੂਗਰ ਦੀ ਮਾਤਰਾ ਵਧਣ ਲੱਗ ਜਾਂਦੀ। ਇਨਸੂਲਿਨ ਇੱਕ ਇਹੋ ਜਿਹਾ ਹਾਰਮੋਨ ਆ ਜਿਹੜਾ ਸ਼ੂਗਰ ਦੇ ਲੈਵਲ ਨੂੰ ਕੰਟਰੋਲ ਦੇ ਵਿੱਚ ਰੱਖਦਾ ਆ, ਤੇ ਇਸ ਕਰਕੇ ਜਦੋਂ ਇਨਸੂਲਿਨ ਦੀ ਕਮੀ ਹੋ ਜਾਂਦੀ ਹੈ ਜਾਂ ਇਨਸੂਲਿਨ ਕੰਮ ਨਹੀਂ ਕਰ ਪਾਉਂਦੀ, ਸ਼ੂਗਰ ਦਾ ਲੈਵਲ ਵੱਧ ਜਾਂਦਾ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਮੋਟਾਪਾ ਆ। ਮੋਟਾਪਾ ਬਹੁਤ ਵੱਧ ਰਿਹਾ। ਮੋਟਾਪਾ ਵਧਣ ਦਾ ਕਾਰਨ ਕੀ ਹੈਗਾ? ਜੰਕ ਫੂਡ, ਬਹੁਤ ਜ਼ਿਆਦਾ ਜੰਕ ਫੂਡ। ਜਿੱਦਾਂ ਬੱਚਿਆਂ ਦੇ ਵਿੱਚ ਜੰਕ ਫੂਡ ਦੀ ਇਨਟੇਕ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਈਵਨ ਵੱਡੇ ਲੋਕੀ ਵੀ ਜੰਕ ਫੂਡ ਦੇ ਕਾਫੀ ਸ਼ੌਕੀਨ ਹੋ ਗਏ ਨੇ ਹੁਣ। ਜੰਕ ਫੂਡ ਵੱਧ ਗਿਆ ਹੈ, ਸੈਰ ਘੱਟ ਗਈ ਹੈ, ਐਕਸਰਸਾਈਜ਼ ਘੱਟ ਗਈ ਹੈ, ਫਿਜ਼ੀਕਲ ਐਕਟੀਵਿਟੀ ਬਹੁਤ ਘੱਟ ਹੈ। ਆਪਾਂ ਇੱਥੇ ਸਾਰੀਆਂ ਚੀਜ਼ਾਂ ਆਪਾਂ ਨੂੰ ਮੋਬਾਈਲ ਤੇ ਅਵੇਲੇਬਲ ਹੋ ਗਈਆਂ ਹੁਣ, ਬਿੱਲ ਵੀ ਮੋਬਾਈਲ ਤੇ ਪੇ ਹੋ ਰਿਹਾ ਵਾ। ਮੋਬਾਈਲ ਫੋਨ ਦੇ ਯੂਜ਼ ਕਰਕੇ, ਖਾਸ ਕਰਕੇ ਬੱਚਿਆਂ ਦੇ ਵਿੱਚ ਮੋਬਾਈਲ ਫੋਨ ਦੇ ਯੂਜ਼ ਕਰਕੇ ਖੇਡਣਾ ਘੱਟ ਗਿਆ, ਜਿਹਦੇ ਕਰਕੇ ਮੋਟਾਪਾ ਵੱਧ ਰਿਹਾ ਤੇ ਸ਼ੂਗਰ ਵੱਧ ਰਹੀ ਆ। ਅਸੀਂ ਤਾਂ ਹੀ ਕਹਿੰਦੇ ਆ 30 ਮਿੰਟ ਦੀ ਸੈਰ ਹਰ ਰੋਜ਼ ਘੱਟੋ ਘੱਟ 5 ਤੋਂ 6 ਦਿਨ ਹਫਤੇ ਦੇ ਵਿੱਚ ਕਰਨੀ ਬਹੁਤ ਜ਼ਰੂਰੀ ਹੈ। ਤੇ 30 ਮਿੰਟ ਦੀ ਜਿਹੜੀ ਆਪਾਂ ਸੈਰ ਕਰਨੀ ਆ, ਲੋਕੀ ਕੀ ਕਰਦੇ ਨੇ, ਪਾਰਕ ਦੇ ਵਿੱਚ ਤੁਰੇ ਜਾਣਗੇ, ਗੱਲਾਂ ਮਾਰਦੇ ਜਾਣਗੇ, ਸੈਰ ਕਰਦੇ ਜਾਣਗੇ, ਉਹ ਸੈਰ ਦਾ ਕੋਈ ਫਾਇਦਾ ਨਹੀਂ ਹੈਗਾ। ਸੈਰ ਬ੍ਰਿਸਕ ਵਾਕ ਹੋਣੀ ਚਾਹੀਦੀ। ਬ੍ਰਿਸਕ ਵਾਕ ਦਾ ਮਤਲਬ ਆਪਾਂ ਇੰਨੀ ਤੇਜ਼ ਤੁਰੀਏ ਕਿ ਨਾਲ ਵਾਲੇ ਬੰਦੇ ਦੇ ਨਾਲ ਗੱਲ ਕਰਨ ਦਾ ਵੀ ਆਪਾਂ ਨੂੰ ਟਾਈਮ ਨਾ ਮਿਲੇ, ਇੰਨਾ ਸਾਹ ਚੜ੍ਹੇ ਕਿ ਆਪਾਂ ਨਾਲ ਵਾਲੇ ਬੰਦੇ ਨਾਲ ਗੱਲ ਨਾ ਕਰ ਪਾਈਏ, ਇੰਨੀ ਤੇਜ਼ ਹੋਵੇ। ਉਹਦਾ ਫਾਇਦਾ ਆ 30 ਮਿੰਟ ਹਰ ਰੋਜ਼ ਘੱਟੋ ਘੱਟ 5 ਦਿਨ ਦੇ ਲਈ। ਦੂਜਾ ਕਾਰਨ ਜਿਹੜਾ ਹੈਗਾ ਡਾਇਬੀਟੀਜ਼ ਦਾ, ਹੈਰੀਡੇਟਰੀ ਹੈ। ਜਿੱਦਾਂ ਮਾਤਾ ਪਿਤਾ ਦੇ ਵਿੱਚ ਜਿਹੜੇ ਜੀਨ ਸੀਗੇ ਸ਼ੂਗਰ ਦੇ, ਆਪਾਂ ਨੂੰ ਉਹ ਜੀਨਸ ਮਿਲ ਗਏ, ਜਿਹਦੇ ਕਰਕੇ ਸ਼ੂਗਰ ਵੀ। ਦੇਖੋ, ਉਹਦਾ ਅਸੀਂ ਕੁਝ ਨਹੀਂ ਕਰ ਸਕਦੇ ਜਿਹੜਾ ਹੈਰੀਡੇਟਰੀ ਹੈ। ਹੁਣ ਹੈਰੀਡੇਟਰੀ ਵੀ ਜੇ ਤੁਸੀਂ ਕਹੋ ਕਿ ਮਾਤਾ ਪਿਤਾ ਨੂੰ ਸ਼ੂਗਰ ਹੈਗੀ ਆ, ਬੱਚੇ ਨੂੰ ਨਾ ਹੋਵੇ, ਉਹ ਬੱਚਾ ਕੀ ਕਰ ਸਕਦਾ ਹੈ? ਦੇਖੋ, ਪੂਰੀ ਤਰ੍ਹਾਂ ਆਪਾਂ ਉਹਨੂੰ ਨਹੀਂ ਰੋਕ ਸਕਦੇ ਕਿ ਨਾ ਹੋਵੇ, ਬਟ ਕੁਝ ਇੱਕ ਇਹੋ ਜਿਹੇ ਤਰੀਕੇ ਹੈਗੇ ਜਿਹਦੇ ਨਾਲ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹ ਨਾ ਹੋਵੇ ਜਾਂ ਲੇਟ ਹੋਵੇ। ਉਹਦੇ ਵਿੱਚ ਇਹ ਹੈ ਕਿ weight ਨਹੀਂ ਵਧਣ ਦੇਣਾ, ਸਭ ਤੋਂ ਇੰਪੋਰਟੈਂਟ ਚੀਜ਼। ਦੂਜਾ ਚੀਜ਼, ਆਪਣਾ ਖਾਣ ਪਾਨ ਠੀਕ ਰੱਖਣਾ, ਜੰਕ ਫੂਡ, ਮਿੱਠਾ, ਫਰਾਈਡ ਚੀਜ਼ਾਂ, ਇਹਨਾਂ ਤੋਂ ਦੂਰ ਰਹਿਣਾ। ਇਹ ਦੋ ਚੀਜ਼ਾਂ ਹੈਗੀਆਂ ਜਿਹਨੂੰ ਕਰਕੇ ਆਪਾਂ ਸ਼ੂਗਰ ਹੋਣ ਤੋਂ ਬਚਿਆ ਜਾ ਸਕਦਾ ਹੈ। ਜੇ ਆਪਣੇ ਚ ਮਾਤਾ ਪਿਤਾ ਦੇ ਵਿੱਚ ਜੀਨ ਸੀਗੇ ਤੇ ਆਪਾਂ ਨੂੰ ਰਿਸਕ ਹੈਗਾ ਸ਼ੂਗਰ।
ਸਰ, ਡਾਇਬੀਟੀਜ਼ ਦੀਆਂ ਕਿੰਨੀਆਂ ਟਾਈਪਸ ਹੁੰਦੀਆਂ ਨੇ, ਕਿੰਨੇ ਤਰੀਕੇ ਦੇ ਡਾਇਬੀਟੀਜ਼ ਹੁੰਦੀ ਹੈ?
ਦੇਖੋ, ਡਾਇਬੀਟੀਜ਼ ਬਹੁਤ ਤਰ੍ਹਾਂ ਦੀਆਂ ਹੁੰਦੀਆਂ। ਆਪਾਂ ਸਾਰੀਆਂ ਤਰ੍ਹਾਂ ਦੀ ਇਸ ਟਾਈਮ ਡਿਸਕਸ ਨਹੀਂ ਕਰਾਂਗੇ ਕਿਉਂਕਿ ਕੁਝ ਬਹੁਤ ਰੇਅਰ ਹੈ, ਬਹੁਤ ਘੱਟ ਹੁੰਦੀਆਂ ਲੋਕਾਂ 'ਚ। ਜਿਹੜੀਆਂ ਕਾਮਨ ਹੈ, ਆਪਾਂ ਉਹਨਾਂ ਦੇ ਬਾਰੇ ਗੱਲ ਕਰਾਂਗੇ। ਇੱਕ ਹੁੰਦੀ ਟਾਈਪ 1 ਡਾਇਬੀਟੀਜ਼, ਜਿਹੜੀ ਬੱਚਿਆਂ ਦੇ ਵਿੱਚ ਪਾਈ ਜਾਂਦੀ ਹੈ। ਇਹਦੇ ਬਾਰੇ ਮੈਂ 2 ਮਿੰਟ ਜ਼ਰੂਰ ਗੱਲ ਕਰਨਾ ਚਾਹੂੰਗਾ ਕਿਉਂਕਿ ਬੱਚਿਆਂ ਦੇ ਵਿੱਚ ਜਦੋਂ ਸ਼ੂਗਰ ਹੋ ਜਾਂਦੀ ਹੈ, 15-20 ਸਾਲ ਦੀ ਉਮਰ ਤੋਂ ਘੱਟ ਜਦੋਂ ਸ਼ੂਗਰ ਹੋ ਗਈ, ਖਾਸ ਕਰਕੇ ਪਤਲੇ ਬੱਚਿਆਂ ਦੇ ਵਿੱਚ ਜਿਹੜੀ ਸ਼ੂਗਰ ਹੁੰਦੀ ਆ, ਉਹ ਟਾਈਪ 1 ਹੁੰਦੀ ਆ। ਉਹ ਟਾਈਪ 1 ਇਸ ਕਰਕੇ ਹੁੰਦੀ ਹੈ, ਉਹਦਾ ਕਾਰਨ ਇਹ ਹੁੰਦਾ ਹੈ ਕਿ ਆਪਣੀ ਬਾਡੀ ਦੀ ਇਮਿਊਨਿਟੀ ਜਿਹੜੀ ਹੈ, ਉਹ ਬਣੀ ਹੈ ਇਨਫੈਕਸ਼ਨ ਨਾਲ ਲੜਨ ਦੇ ਲਈ। ਪਰ ਕੀ ਕਈ ਵਾਰ ਕੋਈ ਇਹੋ ਜਿਹੀ ਇਨਫੈਕਸ਼ਨ ਹੋ ਜਾਂਦੀ ਹੈ ਕਿ ਬਾਡੀ ਇਨਫੈਕਸ਼ਨ ਨਾਲ ਤਾਂ ਲੜਦੀ ਲੜਦੀ ਆ, ਬਟ ਆਪਣੇ ਜਿਹੜੇ ਇਨਸੂਲਿਨ ਬਣਾਉਣ ਵਾਲੇ ਸੈੱਲ ਹੈਗੇ ਆ, ਉਹਨੂੰ ਵੀ ਖਤਮ ਕਰ ਦਿੰਦੀ ਹੈ। ਆਟੋ ਇਮਿਊਨ ਅਟੈਕ ਕਹਿੰਦੇ ਆਪਾਂ ਇਹਨੂੰ। ਆਪਣੀ ਬਾਡੀ ਦੀ ਇਮਿਊਨਿਟੀ ਹੀ ਸਾਡੇ ਖਿਲਾਫ ਚਲੇ ਗਈ ਹੈ, ਜਿਹਦੇ ਕਰਕੇ ਇਨਸੂਲਿਨ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ ਨੇ, ਸਰੀਰ 'ਚ ਇਨਸੂਲਿਨ ਦੀ ਮਾਤਰਾ ਬਿਲਕੁਲ ਜ਼ੀਰੋ ਹੋ ਜਾਂਦੀ ਹੈ। ਉਸ ਕਰਕੇ ਉਹਨਾਂ ਬੱਚਿਆਂ ਨੂੰ ਇਨਸੂਲਿਨ ਬਾਹਰੋਂ ਚਾਹੀਦੀ ਹੀ ਚਾਹੀਦੀ ਹੁੰਦੀ ਹੈ। ਗੋਲੀਆਂ ਉਦੋਂ ਕੰਮ ਕਰਦੀਆਂ ਜਦੋਂ ਸਰੀਰ 'ਚ ਥੋੜ੍ਹੀ ਜਿਹੀ ਇਨਸੂਲਿਨ ਹੋਵੇ, ਘਟੀ ਹੋਵੇ।
ਠੀਕ ਹੈ,
ਇਹਨਾਂ ਦੇ ਸਰੀਰ 'ਚ ਇਨਸੂਲਿਨ ਖਤਮ ਹੈ, ਇਨਸੂਲਿਨ ਚਾਹੀਦੀ ਹੈ, ਇਨਸੂਲਿਨ ਜਿੰਦਾ ਰਹਿਣ ਲਈ ਚਾਹੀਦੀ ਹੈ। ਜਿੱਦਾਂ ਆਪਾਂ ਨੂੰ ਆਕਸੀਜਨ ਚਾਹੀਦੀ ਆ, ਉਦਾਂ ਹੀ ਇਹਨਾਂ ਬੱਚਿਆਂ ਨੂੰ ਇਨਸੂਲਿਨ ਦੀ ਲੋੜ ਹੁੰਦੀ ਜਿੰਦਾ ਰਹਿਣ ਲਈ। ਤੇ ਜੇ ਆਪਾਂ ਕਹੀਏ ਕਿ ਬਿਨਾਂ ਇਨਸੂਲਿਨ ਦੇ ਆਪਾਂ ਇਹਨਾਂ ਬੱਚਿਆਂ ਨੂੰ ਠੀਕ ਕਰ ਸਕਦੇ ਹਾਂ, ਬਿਲਕੁਲ ਨਹੀਂ। ਪੂਰੇ ਵਰਲਡ ਦੇ ਵਿੱਚ ਕੋਈ ਇਹੋ ਜਿਹਾ ਇਲਾਜ ਨਹੀਂ ਹੈਗਾ ਜਿਹੜਾ ਬਿਨਾਂ ਇਨਸੂਲਿਨ ਦੇ ਠੀਕ ਕਰ ਦੇਵੇ। ਇਹ ਮੈਂ ਇੱਕ ਬੇਨਤੀ ਮਾਤਾ ਪਿਤਾ ਨਾਲ ਜ਼ਰੂਰ ਕਰਨਾ ਚਾਹੁੰਦਾ ਜਿਨ੍ਹਾਂ ਦੇ ਬੱਚਿਆਂ ਨੂੰ ਟਾਈਪ 1 ਡਾਇਬੀਟੀਜ਼ ਹੋ ਜਾਂਦੀ ਹੈ। ਦੇਖੋ, ਪ੍ਰੋਬਲਮ ਵਾਲੀ ਗੱਲ ਹੈਗੀ ਆ, ਛੋਟੀ ਉਮਰ ਸ਼ੂਗਰ ਹੋ ਗਈ ਆ, ਬੱਚਿਆਂ ਨੂੰ ਖਾਣ ਪੀਣ ਦਾ ਦੱਸਣਾ ਸਾਰਾ ਕੁਝ, ਮਿੱਠਾ ਨਾ ਖਾਣ, ਜੰਕ ਫੂਡ ਨਾ ਖਾਣ, ਬਹੁਤ ਔਖਾ ਵਾ ਮੇਨਟੇਨ ਕਰਨਾ। ਪਰ ਉਹਦੇ ਵਿੱਚ ਇੱਕ ਚੀਜ਼ ਸਮਝਣੀ ਜ਼ਰੂਰੀ ਹੈ, ਜੇ ਬੱਚਿਆਂ ਦੀ 3 ਮਹੀਨੇ ਦੀ ਐਵਰੇਜ ਸ਼ੂਗਰ ਜਿਹੜੀ ਹੈਗੀ ਹੈ, HbA1c, ਜਾਂ ਜਦੋਂ ਆਪਾਂ ਨਾਰਮਲੀ ਸ਼ੂਗਰ ਚੈੱਕ ਕਰਦੇ ਹਾਂ, ਜੇ ਆਪਾਂ ਉਹਨੂੰ ਕੰਟਰੋਲ 'ਚ ਰੱਖਾਂਗੇ, ਬੱਚਿਆਂ ਦੀ ਲਾਈਫ ਬਿਲਕੁਲ ਨਾਰਮਲ ਬੀਤੇਗੀ, ਨਾਰਮਲ ਬੱਚਿਆਂ ਵਾਂਗੂ ਹੀ ਅੱਗੇ ਲਾਈਫ ਲੀਡ ਕਰਨਗੇ। ਇਹਦੇ ਵਿੱਚ ਇਦਾਂ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਰਿਸਕ ਰਹਿੰਦਾ ਹੈ ਜੇ ਆਪਾਂ ਸ਼ੂਗਰ ਨੂੰ ਕੰਟਰੋਲ ਕਰਦੇ ਹਾਂ। ਬਟ ਜੇ ਆਪਾਂ ਇਨਸੂਲਿਨ ਨਹੀਂ ਦੇ ਰਹੇ, ਆਪਾਂ ਬੱਚੇ ਦੀ ਜ਼ਿੰਦਗੀ ਦੇ ਨਾਲ ਖੇਲ ਰਹੇ ਹਾਂ। ਤੁਸੀਂ ਇਹ ਸਮਝ ਲਓ, ਤੁਸੀਂ ਆਪਣੇ ਆਪ ਬੱਚੇ ਦਾ ਗਲਾ ਘੁੱਟ ਰਹੇ ਹੋ।
ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਟਾਈਪ 1 ਡਾਇਬਟੀਜ਼ ਜੇ ਬੱਚੇ ਨੂੰ ਹੈਗੀ ਹੈ, ਇਨਸੂਲਿਨ ਬੰਦ ਨਹੀਂ ਕਰਨੀ। ਅਸੀਂ ਬੱਚਿਆਂ ਨੂੰ ਸਪੈਸ਼ਲੀ ਸਮਝਾਈਦਾ, ਮਾਪੇ ਨੂੰ ਵੀ ਸਮਝਾਈਦਾ। ਜੇ ਮਾਪੇ ਹੀ ਸਟਰੋਂਗ ਹੋਣਗੇ ਤਾਂ ਹੀ ਬੱਚੇ ਅੱਗੇ ਜਾ ਕੇ ਸਟਰੋਂਗ ਬਣਦੇ ਨੇ, ਇਨਸੂਲਿਨ ਲਗਾਉਂਦੇ ਨੇ। ਤੇ ਇਨਸੂਲਿਨ ਦੇ ਜਿਹੜੇ ਇੰਜੈਕਸ਼ਨ ਨੇ ਅੱਜ ਕੱਲ੍ਹ ਜਿਹੜੇ ਆਉਂਦੇ ਆ, ਪੈਨ ਆਉਂਦੇ ਨੇ, ਚੀਟੀ ਕੱਟੇਗੀ ਦਰਦ ਹੋਏਗਾ, ਬਟ ਇਨਸੂਲਿਨ ਲੱਗਣ ਦਾ ਪਤਾ ਵੀ ਨਹੀਂ ਲੱਗਦਾ ਬੱਚਿਆਂ ਨੂੰ, ਬਹੁਤ ਆਰਾਮ ਨਾਲ ਲਗਾਉਂਦੇ ਨੇ। ਥੋੜ੍ਹਾ ਜਿਹਾ ਐਜ਼ ਏ ਪੇਰੈਂਟਸ ਸਾਨੂੰ ਆਪਣਾ ਵੀ ਲਾਈਫ ਸਟਾਈਲ ਚੇਂਜ ਕਰਨਾ ਪੈਣਾ ਜੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਵੀ ਨਾ ਖਾਣ ਉੱਦਾਂ ਦੀਆਂ ਚੀਜ਼ਾਂ। ਦੂਸਰਾ, ਜੇ ਅਸੀਂ ਬੱਚਿਆਂ ਨੂੰ ਕਵਾਂਗੇ ਕਿ ਕੋਈ ਪ੍ਰੋਬਲਮ ਨਹੀਂ ਹੈਗੀ, ਬਸ ਇਨਸੂਲਿਨ ਲਗਾਉਣੀ ਹੈ, ਇਹਨੂੰ ਨਾਰਮਲ ਰੂਟੀਨ ਦੇ ਵਿੱਚ ਲੈ ਕੇ ਜਾਣਾ, ਤੇ ਬੱਚੇ ਜਲਦੀ ਐਡਜਸਟ ਕਰਦੇ ਨੇ। ਜੇ ਦੇਖਿਆ ਜਿਹੜੇ ਪੇਰੈਂਟਸ ਜ਼ਿਆਦਾ ਆਪਾਂ ਜੇ ਬੱਚੇ ਦੇ ਸਾਹਮਣੇ ਪਰੇਸ਼ਾਨ ਰਵਾਂਗੇ ਤਾਂ ਬੱਚਿਆਂ ਨੂੰ ਵੀ ਮੁਸ਼ਕਲ ਆਉਂਦੀ ਹੈ ਉਸ ਚੀਜ਼ ਦੇ ਨਾਲ ਐਡਜਸਟ ਕਰਨ 'ਚ। ਪਰ ਟਾਈਪ 1 ਡਾਇਬਟੀਜ਼ ਦੇ ਬੱਚਿਆਂ ਲਈ ਜਿਹੜਾ ਮੇਰਾ ਮੈਸੇਜ ਹੈਗਾ, ਇਨਸੂਲਿਨ, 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 ਸਿਰਫ ਇਨਸੂਲਿਨ ਹੀ ਇਲਾਜ ਹੈ ਤੇ ਜ਼ਿੰਦਾ ਰਹਿਣ ਲਈ ਬਹੁਤ ਜ਼ਰੂਰੀ ਹੈ, ਆਪਾਂ ਉਹਨੂੰ ਬੰਦ ਨਹੀਂ ਕਰਨਾ।
ਟਾਈਪ 2 ਡਾਇਬੀਟੀਜ਼ ਦੀ ਗੱਲ ਤੁਸੀਂ ਦੱਸ ਰਹੇ ਸੀਗੇ।
ਟਾਈਪ 2 ਡਾਇਬਟੀਜ਼, ਟਾਈਪ 2 ਡਾਇਬਟੀਜ਼ ਦੇ ਦੋ ਕਾਰਨ ਨੇ। ਇੱਕ ਤੇ ਜੈਨੇਟਿਕਸ, ਜੀਨਸ ਜਿਹੜੇ ਆਪਣੇ ਮਾਤਾ ਪਿਤਾ ਤੋਂ ਆਉਂਦੇ ਆ, ਜਿਹਦਾ ਆਪਾਂ ਕੁਝ ਕਰ ਨਹੀਂ ਸਕਦੇ। ਦੂਜਾ ਜਿਹੜਾ ਬਹੁਤ ਇੰਪੋਰਟੈਂਟ ਕਾਰਨ ਹੈਗਾ, ਮੋਟਾਪਾ। ਟਾਈਪ 2 ਡਾਇਬਟੀਜ਼ ਦੇ ਵਿੱਚ ਗੋਲੀਆਂ ਕੰਮ ਕਰਦੀਆਂ, ਕਈ ਲੋਕਾਂ ਦੇ ਵਿੱਚ ਬਹੁਤ ਲੰਬੇ ਸਮੇਂ ਤੱਕ ਗੋਲੀਆਂ ਕੰਮ ਕਰਦੀਆਂ, ਕਈ ਲੋਕਾਂ ਦੇ ਵਿੱਚ ਥੋੜ੍ਹੇ ਸਾਲਾਂ ਦੇ ਬਾਅਦ ਗੋਲੀਆਂ ਕੰਮ ਕਰਨੀਆਂ ਬੰਦ ਹੋ ਜਾਂਦੀਆਂ, ਆਪਾਂ ਨੂੰ ਇਨਸੂਲਿਨ ਦੇਣੀ ਪੈਂਦੀ ਆ। ਬਟ ਇਹ ਹੈਗਾ, ਇਹ ਫਰਕ ਨਹੀਂ ਪੈਂਦਾ ਕਿ ਆਪਾਂ ਇੱਕ ਗੋਲੀ ਖਾ ਰਹੇ ਹਾਂ, ਆਪਾਂ ਦੋ ਗੋਲੀਆਂ ਖਾ ਰਹੇ ਹਾਂ ਜਾਂ ਆਪਾਂ ਚਾਰ ਗੋਲੀਆਂ ਖਾ ਰਹੇ ਹਾਂ, ਜਾਂ ਆਪਾਂ ਇਨਸੂਲਿਨ ਇੱਕ ਵਾਰ ਲਗਾ ਰਹੇ ਹਾਂ, ਦੋ ਵਾਰ ਲਗਾ ਰਹੇ ਹਾਂ ਜਾਂ ਤਿੰਨ ਵਾਰ ਲਗਾ ਰਹੇ ਹਾਂ। ਫਰਕ ਸਿਰਫ ਇੱਕੋ ਹੀ ਚੀਜ਼ ਨਾਲ ਪੈਂਦਾ ਹੈ, ਆਪਣੀ ਸ਼ੂਗਰ ਕੰਟਰੋਲ ਹੈ ਕਿ ਨਹੀਂ ਹੈ। ਜੇ ਆਪਣੀ 3 ਮਹੀਨਿਆਂ ਦੀ ਐਵਰੇਜ ਸ਼ੂਗਰ ਕੰਟਰੋਲ ਹੈ, ਕੁਝ ਨਹੀਂ ਹੋਏਗਾ, ਕੋਈ ਪ੍ਰੋਬਲਮ ਨਹੀਂ ਆਏਗੀ। ਸਾਡੇ ਕੋਲ ਕੁਝ ਇੱਦਾਂ ਦੀਆਂ ਦਵਾਈਆਂ ਵੀ ਆ ਗਈਆਂ ਹੈਗੀਆਂ ਹੁਣ ਨਵੀਆਂ, ਜਿਹੜੀਆਂ ਹਾਰਟ ਤੇ ਕਿਡਨੀ ਨੂੰ ਬਚਾ ਕੇ ਰੱਖਦੀਆਂ, ਡੈਮੇਜ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੂੰ ਐਕਸਟਰਾ ਪ੍ਰੋਟੈਕਸ਼ਨ ਦਿੰਦੀਆਂ।
ਸਰ, ਲੋਕਾਂ 'ਚ ਨਾ ਬਹੁਤ ਇਸ ਚੀਜ਼ ਦੀ ਇੱਕ ਮਿਸਕਨਸੈਪਸ਼ਨ ਹੁੰਦੀ ਹੈ ਕਿ ਸ਼ੂਗਰ ਜਦੋਂ ਕਿਸੇ ਨੂੰ ਹੋ ਜਾਂਦੀ ਹੈ ਨਾ, ਤਾਂ ਅੱਖਾਂ 'ਤੇ ਬਹੁਤ ਇਫੈਕਟ ਹੋ ਜਾਂਦਾ ਹੈ ਜਾਂ ਗੋਡੇ ਕਿਸੇ ਦੇ ਰੁਕ ਜਾਂਦੇ ਨੇ। ਲੋਕੀ ਕਹਿੰਦੇ ਨੇ ਦਵਾਈ ਅਸੀਂ ਲੈ ਤਾਂ ਲਵਾਂਗੇ, ਪਰ ਦਵਾਈਆਂ ਦੇ ਵੀ ਸਾਈਡ ਇਫੈਕਟ ਨੇ, ਦਵਾਈਆਂ ਲੋਕੀ ਲੈਂਦੇ ਹੀ ਨਹੀਂ। ਤੇ ਕਿੰਨੀ ਕੁ ਜ਼ਰੂਰੀ ਹੈ ਕਿ ਦਵਾਈ ਲੈਣੀ?
ਦੇਖੋ, ਅੱਜ ਕੱਲ੍ਹ ਜਿਹੜੀਆਂ ਦਵਾਈਆਂ ਬਣੀਆਂ ਸਾਡੇ ਕੋਲ, ਸ਼ੂਗਰ ਦੀਆਂ ਜਿਹੜੀਆਂ ਦਵਾਈਆਂ ਹੈਗੀਆਂ, ਵਰਚੁਅਲੀ ਜੇ ਆਪਾਂ ਗੱਲ ਕਰੀਏ ਕਿ ਉਹਨਾਂ ਦੇ ਸਾਈਡ ਇਫੈਕਟਸ ਦੇ ਬਾਰੇ, ਉਹਨਾਂ ਦੇ ਸਾਈਡ ਇਫੈਕਟਸ ਕੀ ਨੇ? ਕਿਸੇ ਦਵਾਈ ਦਾ ਸਾਈਡ ਇਫੈਕਟ ਹੈਗਾ ਕਿ ਆਪਾਂ ਨੂੰ ਪੇਟ ਦੀ ਦਿੱਕਤ ਆ ਜਾਏਗੀ, ਥੋੜ੍ਹਾ ਜਿਹਾ ਖਰਾਬ ਹੋ ਜਾਏਗਾ, ਥੋੜ੍ਹਾ ਜਿਹਾ ਲੂਜ਼ ਮੋਸ਼ਨ ਲੱਗ ਜਾਣਗੇ ਜਾਂ ਸੂਟ ਨਹੀਂ ਕਰੇਗੀ, ਪੇਟ ਦੀ ਪ੍ਰੋਬਲਮ। ਦੂਜਾ ਸਾਈਡ ਇਫੈਕਟ ਹੈਗਾ ਵਿਟਾਮਿਨ B12 ਦੀ ਕਮੀ ਹੋ ਜਾਣੀ, ਉਹ ਹੋ ਸਕਦੀ ਆ। ਤੀਜਾ ਸਾਈਡ ਇਫੈਕਟ ਹੈਗਾ ਕਿ ਯੂਰਿਨ ਦੀ ਇਨਫੈਕਸ਼ਨ ਹੋ ਸਕਦੀ ਆ ਉਹਨਾਂ ਦੇ ਨਾਲ। ਇੱਦਾਂ ਦੇ ਸਾਈਡ ਇਫੈਕਟ ਹੈਗੇ ਨੇ ਛੋਟੇ ਮੋਟੇ ਕਿ ਜੇ ਤੁਹਾਨੂੰ ਕੋਈ ਸਾਈਡ ਇਫੈਕਟ ਹੁੰਦਾ ਹੈਗਾ, ਆਪਾਂ ਨਾਲ ਦੀ ਨਾਲ ਹੀ ਜੇ B12 ਦੀ ਕਮੀ ਹੈ ਤੇ B12 ਦੀ ਵਿਟਾਮਿਨ ਦੇ ਦੇਵਾਂਗੇ, ਜੇ ਯੂਰਿਨ ਦੀ ਇਨਫੈਕਸ਼ਨ ਹੋਈ ਹੈ ਤੇ 5 ਦਿਨ ਦੇ ਲਈ ਆਪਾਂ ਉਹਦਾ ਕੋਰਸ ਦੇ ਦੇਵਾਂਗੇ ਐਂਟੀਬਾਇਓਟਿਕ ਦਾ, ਉਹ ਠੀਕ ਹੋ ਜਾਏਗੀ ਤੇ ਦਵਾਈ ਬਦਲ ਦੇਵਾਂਗੇ। ਹੁਣ ਆਪਾਂ ਗੱਲ ਕਰੀਏ ਬਿਮਾਰੀ ਦੇ ਸਾਈਡ ਇਫੈਕਟ ਦੀ। ਸ਼ੂਗਰ ਨਾ ਕੰਟਰੋਲ ਹੁੰਦੇ, ਆਪਾਂ ਦਵਾਈ ਨਹੀਂ ਖਾਂਦੇ, ਆਪਾਂ ਸ਼ੂਗਰ ਨਹੀਂ ਕੰਟਰੋਲ ਕਰਦੇ, ਸ਼ੂਗਰ 500 ਰਹਿੰਦੀ ਹੈ, 450 ਰਹਿੰਦੀ ਆ, ਉਹਦੇ 99% ਸਾਈਡ ਇਫੈਕਟ ਹੈਗੇ ਨੇ ਕਿ 5-10 ਸਾਲਾਂ ਬਾਅਦ ਜਾ ਕੇ ਉਹਨੇ ਅੱਖਾਂ ਖਰਾਬ ਕਰਨੀਆਂ, ਉਹਨੇ ਗੁਰਦਿਆਂ 'ਤੇ ਅਸਰ ਕਰਨਾ, ਉਹਨੇ ਹਾਰਟ ਦੀ ਪ੍ਰੋਬਲਮ ਕਰਨੀ ਹੈਗੀ। ਹਾਰਟ ਅਟੈਕ ਦੇ ਚਾਂਸ 2 ਤੋਂ 3 ਗੁਣਾ ਜ਼ਿਆਦਾ ਹੁੰਦੇ ਨੇ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ, ਸਟ੍ਰੋਕ ਹੋਣ ਦੇ ਚਾਂਸ 2 ਤੋਂ 3 ਗੁਣਾ ਜ਼ਿਆਦਾ ਹੁੰਦੇ ਨੇ, ਕਿਡਨੀ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਹੁਣ ਜੇ ਆਪਾਂ ਇੱਕ ਪਾਸੇ ਉਹਦੇ ਸਾਈਡ ਇਫੈਕਟ ਦੇਖਾਂਗੇ, ਉਹ ਜੇ ਆਪਾਂ 99% ਦੇਖਦੇ ਹਾਂ, ਸ਼ੂਗਰ ਨੇ ਕਰਨਾ ਹੀ ਕਰਨਾ ਹੈ। ਇੱਕ ਪਾਸੇ ਆਪਾਂ ਗੋਲੀਆਂ ਦੇ ਸਾਈਡ ਇਫੈਕਟ ਦੇਖਦੇ ਹਾਂ, ਜਿਹੜੇ ਕਿ 1% ਤੋਂ ਵੀ ਘੱਟ ਨੇ ਤੇ ਮਾਮੂਲੀ ਜਿਹੇ ਸਾਈਡ ਇਫੈਕਟ ਨੇ, ਬਹੁਤ ਜ਼ਿਆਦਾ ਮੇਜਰ ਸਾਈਡ ਇਫੈਕਟਸ ਨਹੀਂ ਹੈਗੇ ਨੇ ਜਿਹੜੀਆਂ ਦਵਾਈਆਂ ਅੱਜ ਕੱਲ੍ਹ ਅਸੀਂ ਯੂਜ਼ ਕਰਦੇ ਹਾਂ। ਹੁਣ ਬੜੀਆਂ ਨਵੀਆਂ ਦਵਾਈਆਂ ਆ ਚੁੱਕੀਆਂ ਹੈਗੀਆਂ, ਖਾਸ ਕਰਕੇ ਸ਼ੂਗਰ ਦੇ ਇਲਾਜ ਦੇ ਵਿੱਚ ਤਾਂ ਹਰ ਸਾਲ ਕੋਈ ਨਾ ਕੋਈ ਨਵੀਂ ਦਵਾਈ ਆ ਰਹੀ ਹੈ, ਜਿਨ੍ਹਾਂ ਦੇ ਵਰਚੁਅਲੀ ਉਹ ਨਵੀਂ ਦਵਾਈ ਪੁਰਾਣੀ ਦਵਾਈ ਤੋਂ ਵਧੀਆ ਹੀ ਇਸ ਕਰਕੇ ਹੈਗੀ ਹੈ ਕਿ ਉਹਨਾਂ ਦੇ ਸਾਈਡ ਇਫੈਕਟਸ ਬਹੁਤ ਘੱਟ ਨੇ।
ਸਰ, ਕੁਛ ਨਾ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਆਉਂਦੀਆਂ ਨੇ, ਉੱਥੇ ਲੋਕ ਨਾ ਮਤਲਬ ਬੜੇ ਦਾਅਵੇ ਨਾਲ ਕਹਿੰਦੇ ਨੇ ਕਿ ਅਸੀਂ ਮਹੀਨੇ ਦੇ ਵਿੱਚ ਜਾਂ 6 ਮਹੀਨਿਆਂ ਦੇ ਵਿੱਚ ਅਸੀਂ ਸ਼ੂਗਰ ਜਿਹੜੀ ਆ ਉਹ ਬਿਲਕੁਲ ਕੰਟਰੋਲ ਕਰ ਦਾਂਗੇ, ਜੜ੍ਹੋਂ ਹੀ ਖਤਮ ਹੋ ਜਾਊਗੀ। Is it possible ਕਿ ਸ਼ੂਗਰ ਬਿਲਕੁਲ ਜੜ੍ਹੋਂ ਹੀ ਖਤਮ ਹੋ ਜਾਂਦੀ ਹੈ?
ਦੇਖੋ, ਟਾਈਪ 1 ਡਾਇਬਟੀਜ਼ ਨੂੰ ਆਪਾਂ ਕਦੇ ਨਹੀਂ ਖਤਮ ਕਰ ਸਕਦੇ ਜੜ੍ਹੋਂ, ਜਿੱਦਾਂ ਮੈਂ ਗੱਲ ਕੀਤੀ ਸੀ ਜਿਹੜੀ ਬੱਚਿਆਂ 'ਚ ਹੁੰਦੀ ਆ। ਮੈਂ ਕਹਿੰਦਾ ਵਾਂ ਇੱਥੇ ਆ ਜਾਣ, ਅਸੀਂ ਟਾਈਪ 1 ਡਾਇਬਟੀਜ਼ ਦੇ ਬੱਚੇ ਦਿਖਾ ਦੇਵਾਂਗੇ ਜੜ੍ਹੋਂ ਖਤਮ ਕਰਕੇ, ਪਰ ਨਹੀਂ ਹੋਏਗੀ। ਅਸੀਂ ਦਵਾਂਗੇ ਵੀ ਨਹੀਂ ਉਹਨਾਂ ਨੂੰ ਟਾਈਪ 1 ਡਾਇਬਟੀਜ਼ ਦੇ ਬੱਚੇ ਨੂੰ ਕਿ ਤੁਸੀਂ ਖਤਮ ਕਰੋ, ਕਿਉਂਕਿ ਉਹਦੇ 'ਚ ਰਿਸਕ ਹੈ, ਬੱਚੇ ਦੀ ਜਾਨ ਨੂੰ ਖਤਰਾ ਹੈ। ਉਹ ਕਦੀ ਨਹੀਂ ਖਤਮ ਹੁੰਦੀ ਜੜ੍ਹੋਂ। ਹੁਣ ਰਹੀ ਗੱਲ ਟਾਈਪ 2 ਡਾਇਬਟੀਜ਼ ਦੀ, ਜ਼ਿਆਦਾਤਰ ਲੋਕਾਂ ਦੀ ਸ਼ੂਗਰ ਨਹੀਂ ਜੜ੍ਹੋਂ ਤੋਂ ਖਤਮ ਹੁੰਦੀ ਹੈਗੀ, ਆਪਾਂ ਨੂੰ ਦਵਾਈ ਲੈਣੀ ਪੈਂਦੀ ਹੈ ਲਾਈਫ ਲੌਂਗ। ਬਟ ਕੁਝ ਇਹੋ ਜਿਹੇ ਲੋਕੀ ਨੇ ਪਰਸੈਂਟੇਜ ਜਿਨ੍ਹਾਂ 'ਚ ਮੋਟਾਪਾ ਬਹੁਤ ਹੁੰਦਾ ਹੈ, ਸ਼ੂਗਰ ਮੋਟਾਪਾ ਹੋਣ ਕਰਕੇ ਹੋਈ ਹੁੰਦੀ ਹੈ। ਜੇ ਉਹ ਆਪਣਾ weight loss ਕਰ ਲੈਣ, 15% weight loss body ਦਾ, ਜਾਂ ਕਹਿ ਲਓ ਕਿ 15 ਕਿਲੋ weight ਘਟਾ ਲੈਣ ਆਪਣਾ, ਇਹ ਦੇਖਿਆ ਗਿਆ ਕਿ ਉਹਨਾਂ ਦੀ ਸ਼ੂਗਰ ਠੀਕ ਹੋ ਜਾਂਦੀ ਹੈ ਤੇ ਕਾਫੀ ਟਾਈਮ ਨਿਕਲ ਜਾਂਦਾ ਬਿਨਾਂ ਦਵਾਈਆਂ ਦੇ ਵੀ, ਜਾਂ ਲੰਬਾ ਟਾਈਮ ਠੀਕ ਵੀ ਰਹਿੰਦੀ ਹੈ ਜੋ ਆਪਣਾ ਲਾਈਫ ਸਟਾਈਲ ਮੇਨਟੇਨ ਕਰਕੇ ਰਹਿਣ। ਬਟ ਉਹ ਕੁਝ ਪਰਸੈਂਟੇਜ ਆਫ ਪੇਸ਼ੈਂਟਸ ਨੇ, ਬਹੁਤ ਘੱਟ, ਜਿਨ੍ਹਾਂ ਦੇ ਵਿੱਚ ਸ਼ੂਗਰ ਮੋਟਾਪੇ ਕਰਕੇ ਹੋਈ ਹੁੰਦੀ ਹੈ। ਹੁਣ ਜਿਨ੍ਹਾਂ ਦੇ ਵਿੱਚ ਹੈਰੀਡੇਟਰੀ ਹੈ, ਜੀਨਸ ਹੈਗੇ ਨੇ, ਮਾਤਾ ਪਿਤਾ ਦੇ ਵੀ ਜੀਨਸ ਨੇ, ਬੰਦਾ ਬਹੁਤ ਜ਼ਿਆਦਾ ਮੋਟਾ ਵੀ ਨਹੀਂ ਹੈਗਾ, ਉਹਨਾਂ ਕੇਸ ਦੇ ਵਿੱਚ ਸ਼ੂਗਰ ਦਾ ਠੀਕ ਹੋਣਾ ਬਿਨਾਂ ਦਵਾਈਆਂ ਦੇ ਬਹੁਤ ਘੱਟ ਚਾਂਸ ਹੈ। ਇਸ ਕਰਕੇ ਮੈਂ ਇਸ ਚੀਜ਼ ਵੱਲ ਨਹੀਂ ਜਾਊਂਗਾ। ਲੋਕੀ ਠੀਕ ਕਰਨ ਦੇ ਚੱਕਰ ਦੇ ਵਿੱਚ ਦਵਾਈਆਂ ਛੱਡ ਦਿੰਦੇ ਨੇ, ਜਿਹਦੇ ਕਰਕੇ ਸ਼ੂਗਰ ਵਧੀ ਨੁਕਸਾਨ ਕਰ ਦਿੰਦੀ ਹੈ। ਸ਼ੂਗਰ ਤਾਂ ਠੀਕ ਨਹੀਂ ਹੁੰਦੀ, ਹੋਵੇ ਜਾਂ ਨਾ ਹੋਵੇ, ਪਰ ਕਿਡਨੀਆਂ ਜ਼ਰੂਰ ਖਰਾਬ ਹੋ ਜਾਂਦੀਆਂ। ਇਸ ਕਰਕੇ ਆਪਾਂ ਨੂੰ ਇਹ ਦੇਖਣਾ ਪਏਗਾ ਕਿ ਸ਼ੂਗਰ ਦੀਆਂ ਜਿਹੜੀਆਂ ਕੰਪਲਿਕੇਸ਼ਨਸ ਆ ਅੱਗੇ ਜਾ ਕੇ, heart failure, heart attack, kidney ਦਾ ਖਰਾਬ ਹੋਣਾ, ਬਲਾਈਂਡਨੈਸ, ਅੱਖਾਂ ਦਾ ਰੈਟੀਨਾ ਤੇ ਅਸਰ ਹੋਣਾ, ਸਟ੍ਰੋਕ ਹੋਣਾ, ਇਹ ਬਹੁਤ ਮੇਜਰ ਚੀਜ਼ਾਂ ਹੈਗੀਆਂ ਵਾ ਜਿਹੜੀਆਂ ਸਾਡੀ ਲਾਈਫ ਨੂੰ ਬਿਲਕੁਲ ਹੀ ਖਤਮ ਕਰ ਸਕਦੀਆਂ ਹੈਗੀਆਂ, ਖਰਾਬ ਕਰ ਸਕਦੀਆਂ ਹੈਗੀਆਂ। ਤੇ ਆਪਾਂ ਇਸ ਚੀਜ਼ ਪਿੱਛੇ ਭੱਜ ਰਹੇ ਹਾਂ ਕਿ ਸਾਨੂੰ ਗੋਲੀ ਨਾ ਖਾਣੀ ਪਵੇ ਸ਼ੂਗਰ ਦੀ, ਤੇ ਉਹਦੇ ਕਰਕੇ ਆਪਾਂ ਇਹ ਸਾਰੀਆਂ ਕੰਪਲਿਕੇਸ਼ਨਸ ਨੂੰ ਲੈ ਰਹੇ ਹਾਂ। ਮੇਰੇ ਹਿਸਾਬ ਨਾਲ ਉਹ ਜਾਇਜ਼ ਨਹੀਂ ਹੈਗਾ। ਆਪਾਂ ਗੋਲੀਆਂ ਜਿਨ੍ਹਾਂ ਦੇ ਸਾਈਡ ਇਫੈਕਟ ਬਹੁਤ ਘੱਟ ਨੇ, ਅਸੀਂ ਕੋਸ਼ਿਸ਼ ਕਰਦੇ ਨੇ ਮਰੀਜ਼ਾਂ ਨੂੰ ਕਿ ਇਨੀਸ਼ੀਅਲੀ ਅਸੀਂ ਉਹ ਗੋਲੀਆਂ ਪਾਈਆਂ ਜਿਨ੍ਹਾਂ ਦੇ ਸਾਈਡ ਇਫੈਕਟ ਹੈ ਹੀ ਨਹੀਂ ਬਿਲਕੁਲ ਵੀ। ਸਾਡੇ ਕੋਲ ਕੁਝ ਇਹੋ ਜਿਹੀਆਂ ਵੀ ਹੈਗੀਆਂ ਵਾਂ ਕਿ ਜਿਨ੍ਹਾਂ ਦੇ ਬਹੁਤ ਘੱਟ ਸਾਈਡ ਇਫੈਕਟਸ ਨੇ, ਉਹ ਲੈ ਕੇ ਸ਼ੂਗਰ ਦਾ ਲੈਵਲ ਮੇਨਟੇਨ ਰਵੇ। ਉਹ ਤਾਂ ਹੀ ਮੇਨਟੇਨ ਰਹਿੰਦਾ ਜੇ ਪੇਸ਼ੈਂਟ ਸਾਡੇ ਨਾਲ ਥੋੜ੍ਹਾ ਜਿਹਾ ਸਹਿਯੋਗ ਕਰਦੇ ਨੇ, ਜਿੱਦਾਂ ਅਸੀਂ ਕਹਿੰਦੇ ਨੇ ਖਾਣ ਪੀਣ ਦੇ ਬਾਰੇ ਧਿਆਨ ਰੱਖਦੇ ਨੇ, ਐਕਸਰਸਾਈਜ਼ ਕਰਦੇ ਨੇ, ਤੇ ਆਪਾਂ ਘੱਟ ਦਵਾਈਆਂ ਦੇ ਨਾਲ ਵੀ ਸ਼ੂਗਰ ਨੂੰ ਮੈਨੇਜ ਕਰ ਪਾਉਂਦੇ ਹਾਂ ਕਈ ਵਾਰ। ਪਰ ਇਹ ਸ਼ੂਗਰ ਆਪਾਂ ਠੀਕ ਕਰ ਦੇਵਾਂਗੇ ਬਿਲਕੁਲ ਜਿਹੜਾ ਲੋਕੀ ਕਲੇਮ ਕਰਦੇ ਨੇ, ਦੇਖੋ ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਰੋਜ਼ ਮਰੀਜ਼ ਆਉਂਦੇ ਨੇ, ਅਸੀਂ ਦੇਖਦੇ ਨੇ ਬਹੁਤ ਘੱਟ ਲੋਕੀ ਹੁੰਦੇ ਨੇ ਜਿਨ੍ਹਾਂ ਦੀ ਸ਼ੂਗਰ ਠੀਕ ਹੁੰਦੀ ਹੈ। ਉਹ ਅਸੀਂ ਵੀ ਕਰਦੇ ਹਾਂ, ਇੱਦਾਂ ਨਹੀਂ ਕਿ ਅਸੀਂ ਸ਼ੂਗਰ ਠੀਕ ਨਹੀਂ ਕਰ ਸਕਦੇ, ਬਟ ਅਸੀਂ ਪੇਸ਼ੈਂਟ ਦੇਖ ਕੇ ਦੱਸਦੇ ਹਾਂ ਜਿਨ੍ਹਾਂ ਨੂੰ ਸ਼ੂਗਰ ਹਜੇ 3-4 ਸਾਲਾਂ 'ਚ ਹੋਈ ਹੋਵੇ, ਮੋਟਾਪਾ ਬਹੁਤ ਜ਼ਿਆਦਾ ਹੋਵੇ, ਜੇ ਉਹ weight loss ਕਰ ਲੈਣ ਉਹਨਾਂ ਦੇ ਵਿੱਚ ਸ਼ੂਗਰ ਠੀਕ ਹੋ ਸਕਦੀ ਹੈ। ਪੂਰੀ ਦੁਨੀਆ ਦੇ ਵਿੱਚ ਕਰ ਰਹੇ ਨੇ ਐਂਡੋਕ੍ਰਾਈਨੋਲੋਜਿਸਟ ਜਿਹੜੇ ਹੈਗੇ ਨੇ, ਉਹ ਅਲੱਗ ਨਹੀਂ ਹੈਗਾ। ਬਟ ਜੋ ਕਹਿਣ ਕਿ ਸਾਰੇ ਮਰੀਜ਼ਾਂ ਦੀ ਆਪਾਂ ਸ਼ੂਗਰ ਠੀਕ ਕਰ ਦੇਵਾਂਗੇ ਜਿਹਨਾਂ ਨੂੰ 20 ਸਾਲ ਪੁਰਾਣੀ ਸ਼ੂਗਰ ਹੈ, ਨਹੀਂ, ਮੈਂ ਇੰਨਾ ਸਹਿਮਤ ਨਹੀਂ ਹੈਗਾ।
ਮੈਂ ਇਸ ਚੀਜ਼ ਨਾਲ ਨਹੀਂ।
ਸਰ, ਗੱਲ ਕਰੀਏ ਨਾ ਤਾਂ ਜਿਹੜੇ ਸਾਡਾ ਅਸੀਂ ਇੰਡੀਆ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਲੋਕੀ ਕਹਿੰਦੇ ਨੇ ਕਿ ਬਾਹਰਲੇ ਲੋਕ ਜਿਹੜਾ ਉਹ ਬਹੁਤ ਜ਼ਿਆਦਾ ਹੈਲਥ ਕੌਂਸ਼ੀਅਸ ਨੇ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਨਹੀਂ ਹੁੰਦੀ। ਇੱਥੇ ਇੰਡੀਆ ਦੇ ਵਿੱਚ ਜ਼ਿਆਦਾ ਹੋ ਰਹੀ ਹੈ, ਲੋਕਾਂ 'ਚ ਬਹੁਤ ਜ਼ਿਆਦਾ ਇਸ ਚੀਜ਼ ਦੀ ਹੈਗੀ ਹੈ। ਕਿ ਇੱਦਾਂ ਹੈਗਾ ਕਿ ਸਿਰਫ ਇੰਡੀਅਨਸ ਨੂੰ ਜ਼ਿਆਦਾ ਚਾਂਸਿਸ ਨੇ ਕਿ ਡਾਇਬੀਟੀਜ਼ ਦੇ?
ਨਹੀਂ, ਦੇਖੋ, ਇੱਦਾਂ ਨਹੀਂ ਹੈਗਾ। ਇੰਡੀਅਨਸ ਨੂੰ ਡਾਇਬਟੀਜ਼ ਤੇ ਸਾਰੇ ਵਰਲਡ ਦੇ ਵਿੱਚ ਵੱਧ ਰਹੀ ਹੈ, ਹਾਂ, ਪਰ ਇੰਡੀਆ ਦੇ ਵਿੱਚ ਜਿਹੜੀ ਸਪੀਡ ਹੈ ਵਧਣ ਦੀ, ਥੋੜ੍ਹੀ ਜਿਹੀ ਜ਼ਿਆਦਾ ਤੇਜ਼ੀ ਨਾਲ ਵੱਧ ਰਹੀ ਹੈ। ਆਪਣੇ ਇੰਡੀਅਨਸ ਕੀ ਫਰਕ ਹੈਗਾ ਬਾਹਰਲੇ ਦੇਸ਼ਾਂ ਦੇ ਨਾਲੋਂ? ਇੱਕ ਤਾਂ ਡਾਇਬਟੀਜ਼ ਜਿਹੜੀ ਹੋ ਰਹੀ ਹੈ, ਜਲਦੀ ਏਜ ਤੇ ਹੋ ਰਹੀ ਹੈ, ਯੰਗ, ਬਾਹਰਲੇ ਦੇਸ਼ਾਂ ਨਾਲੋਂ 10 ਸਾਲ, ਕਿਉਂਕਿ ਨੈਚੁਰਲੀ ਜੇ ਡਾਇਬਟੀਜ਼ ਜਲਦੀ ਏਜ ਤੇ ਹੋਊਗੀ ਤੇ ਉਹਦੇ ਕੰਪਲਿਕੇਸ਼ਨਸ ਵੀ ਥੋੜ੍ਹੀਆਂ ਜਿਹੀਆਂ ਜਲਦੀ ਏਜ ਤੇ ਆਉਣਗੀਆਂ, ਜੇ ਆਪਾਂ ਉਹਨੂੰ ਕੰਟਰੋਲ ਨਹੀਂ ਰੱਖਾਂਗੇ। ਤੇ ਇੱਕ ਤਾਂ ਜਲਦੀ ਏਜ ਤੇ ਹੋ ਰਹੀ ਹੈ, ਦੂਜਾ ਆਪਣੇ ਇੰਡੀਅਨਸ ਦੇ ਵਿੱਚ ਜਿਹੜਾ ਹੁੰਦਾ ਆ ਫੈਟ, ਜਿਹੜਾ ਆਪਾਂ ਕਹੀਏ ਲਿਵਰ ਦੇ ਆਸ-ਪਾਸ ਜਾਂ ਪੈਂਕਰੀਆਸ ਦੇ ਆਸ-ਪਾਸ ਜਾਂ ਹਾਰਟ ਦੇ ਆਸ-ਪਾਸ ਫੈਟ ਹੈ, ਉਹ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਵਾ ਬਾਕੀਆਂ ਦੇ ਦੂਜੀ ਕੰਟਰੀਜ਼ ਦੇ ਮੁਤਾਬਿਕ। ਉਹਨਾਂ ਦੇ ਵਿੱਚ ਪ੍ਰੋਟੀਨ ਕੰਟੈਂਟ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਬਾਡੀ ਦੇ ਵਿੱਚ ਫੈਟ ਘੱਟ ਹੁੰਦਾ। ਆਪਣੇ ਫੈਟ ਵਾਲਾ ਜਿਹੜਾ ਕੰਟੈਂਟ ਜ਼ਿਆਦਾ ਹੈ, ਇਹ ਜਿਹੜਾ ਫੈਟ ਵਾਲੀ ਜ਼ਿਆਦਾ ਹੁੰਦਾ ਆ, ਇਹ ਹਾਰਟ ਦੀ ਪ੍ਰੋਬਲਮਸ ਜਾਂ ਸ਼ੂਗਰ ਨੂੰ ਜਲਦੀ ਆਉਣਾ ਜਾਂ ਹਾਰਟ ਦੀ ਪ੍ਰੋਬਲਮ 10 ਸਾਲ ਜਲਦੀ ਆਉਣਾ, ਇਹ ਉਹ ਕਰਦਾ ਹੈਗਾ। ਆਪਣੇ ਲੋਕਾਂ ਦੇ ਵਿੱਚ, ਹਿੰਦੁਸਤਾਨੀਆਂ ਦੇ ਵਿੱਚ ਇਹ ਹੈਗਾ ਵਾ, ਜਾਂ ਪੰਜਾਬੀਆਂ ਦੀ ਵੀ ਗੱਲ ਕਰ ਲਓ, ਕਿ ਇਹ ਥੋੜ੍ਹਾ ਜਿਹਾ ਜਲਦੀ ਏਜ ਤੇ ਆ ਰਹੀਆਂ ਚੀਜ਼ਾਂ, ਕੰਪਲਿਕੇਸ਼ਨਸ ਦਾ ਰਿਸਕ ਥੋੜ੍ਹਾ ਜਿਹਾ ਜ਼ਿਆਦਾ ਹੈਗਾ। ਪਰ ਡਾਇਬਟੀਜ਼ ਪੂਰੇ ਵਰਲਡ ਵਾਈਡ 'ਚ ਵੱਧ ਰਹੀ, ਖਾਸ ਕਰਕੇ ਹੋਰ ਕੰਟਰੀਜ਼ ਜਿੱਦਾਂ ਅਮਰੀਕਾ ਹੋ ਗਈ, US, ਉੱਥੇ ਤਾਂ ਵੀ ਖਾਣ ਪਾਣ ਕੋਈ ਬਹੁਤ ਵਧੀਆ ਨਹੀਂ ਹੈਗਾ, ਲੋਕੀ ਜੰਕ ਫੂਡ ਬਹੁਤ ਖਾਂਦੇ ਨੇ, ਇਸ ਕਰਕੇ ਉੱਥੇ ਮੋਟਾਪਾ ਬਹੁਤ ਜ਼ਿਆਦਾ ਵਾ, ਇਹ ਪ੍ਰੋਬਲਮਸ ਜ਼ਿਆਦਾ ਆ ਰਹੀਆਂ। ਕੁਝ ਕੰਟਰੀਜ਼ ਡੈਫੀਨੇਟਲੀ ਬਹੁਤ ਬੈਟਰ ਹੈ ਇਹਨਾਂ ਚੀਜ਼ਾਂ ਦੇ ਵਿੱਚ, ਹੈਲਥ ਕੌਂਸ਼ੀਅਸ ਹੈਗੇ ਨੇ ਲੋਕੀ, ਜਿੱਦਾਂ ਆਪਾਂ ਜਾਪਾਨ ਦੇ ਲੋਕਾਂ ਦੀ ਗੱਲ ਕਰ ਲਈਏ ਜਾਂ ਯੂਰਪ ਦੇ ਵਿੱਚ ਕੁਝ ਕੰਟਰੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਬਹੁਤ ਹੈਲਥ ਕੌਂਸ਼ੀਅਸ ਹੈ, weight ਨੂੰ ਨਹੀਂ ਵਧਣ ਦਿੰਦੇ, ਖਾਣਾ ਪੀਣਾ ਡਾਈਟ ਬਿਲਕੁਲ ਠੀਕ ਰੱਖਦੇ ਨੇ, ਉਹਨਾਂ ਦੇ ਵਿੱਚ ਥੋੜ੍ਹੇ ਜਿਹੇ ਚਾਂਸਸ ਘੱਟ ਹੁੰਦੇ ਨੇ ਸ਼ੂਗਰ।
ਕੁਝ ਲੋਕ ਨਾ ਜਦੋਂ ਡਾਇਬੀਟੀਜ਼ ਹੁੰਦੀ ਹੈ ਤਾਂ ਉਹ ਬੋਇਲਡ ਖਾਣਾ ਖਾਣ ਲੱਗ ਜਾਂਦੇ ਨੇ ਕਿ ਸਬਜ਼ੀਆਂ ਬੋਇਲ ਕਰਕੇ ਖਾ ਲਈਆਂ ਅਸੀਂ, ਜਾਂ ਕਣਕ ਦੀ ਗੱਲ ਕਰੀਏ ਤਾਂ ਕਣਕ ਛੱਡ ਦਿੰਦੇ ਨੇ ਕਿ ਕਣਕ ਦਾ ਆਟਾ ਜਿਹੜਾ ਉਹ ਸ਼ੂਗਰ ਨੂੰ ਵਧਾਉਂਦਾ ਹੈ, ਕੋਈ ਹੋਰ ਆਟਾ ਜਿਹੜਾ ਉਹ ਯੂਜ਼ ਕਰ ਲਿਆ। ਇਹਦੇ ਨਾਲ ਕੋਈ ਸੋਲੂਸ਼ਨ ਹੁੰਦਾ ਇਹਦਾ?
ਦੇਖੋ, ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ। ਇੱਕ ਤੇ ਪਹਿਲੀ ਗੱਲ, ਬੋਇਲਡ ਸਬਜ਼ੀਆਂ ਖਾਣ ਲੱਗ ਜਾਂਦੇ ਨੇ। ਦੇਖੋ, ਸਬਜ਼ੀਆਂ ਦੇ ਵਿੱਚ ਅਸੀਂ ਜੋ ਮਨਾ ਕਰੀਦਾ ਪੇਸ਼ੈਂਟ ਨੂੰ, ਮੋਟੇ-ਮੋਟੇ ਤੌਰ ਤੇ ਦੋ ਚੀਜ਼ਾਂ ਨਹੀਂ ਖਾਣੀਆਂ, ਇੱਕ ਆਲੂ ਤੇ ਇੱਕ ਅਰਬੀ, ਇਹ ਘੱਟ ਖਾਣੇ ਆ, ਇਹਦੇ ਨਾਲ ਸ਼ੂਗਰ ਵੱਧਦੀ ਆ। ਦੂਜਾ, ਹੁਣ ਬੋਇਲ ਕਰਕੇ ਜੇ ਆਪਾਂ ਕਹੀਏ ਆਲੂ ਨੂੰ ਆਪਾਂ ਬੋਇਲ ਕਰਕੇ ਖਾ ਰਹੇ ਹਾਂ, ਇਹ ਕਿ ਬਹੁਤ ਵੱਡੀ ਮਿਸਕਨਸੈਪਸ਼ਨ ਹੈਗੀ ਹੈ ਕਿ ਸ਼ੂਗਰ ਨਿਕਲ ਜਾਂਦੀ। ਨਹੀਂ, ਸ਼ੂਗਰ ਨਹੀਂ ਨਿਕਲਦੀ, ਸ਼ੂਗਰ ਵਿੱਚ ਹੀ ਰਹਿੰਦੀ ਆ। ਵੈਸੇ ਬੋਇਲਡ ਵੈਜੀਟੇਬਲਸ ਖਾਣਾ ਵਧੀਆ ਹੁੰਦਾ, ਓਵਰਆਲ ਸਿਹਤ ਦੇ ਲਈ ਵਧੀਆ ਹੈਗਾ ਆ। ਦੂਜੀ, ਹੁਣ ਆਟੇ ਦੀ ਗੱਲ ਕਰਦੇ ਹਾਂ ਆਪਾਂ। ਆਟਾ ਜਿਹੜਾ ਹੈਗਾ, ਕਣਕ ਦੇ ਆਟੇ ਨਾਲ ਸ਼ੂਗਰ ਥੋੜ੍ਹੀ ਜਿਹੀ ਜ਼ਿਆਦਾ ਵੱਧਦੀ ਆ। ਅਸੀਂ ਨਾਰਮਲੀ ਐਡਵਾਈਸ ਕਰਦੇ ਹਾਂ ਅੱਜ ਕੱਲ੍ਹ ਮਿਲਟਸ ਐਡ ਕਰਨਾ। ਮਿਲਟਸ ਦਾ ਮਤਲਬ ਹੈਗਾ ਬਾਜਰਾ, ਰਾਗੀ, ਜਵਾਰ, ਸੌਰਗਮ। ਇਹ ਮਿਲਟਸ ਜਿਹੜੇ ਹੈਗੇ ਆ, ਪੁਰਾਣੇ ਜ਼ਮਾਨੇ ਦੇ ਲੋਕੀ ਬਹੁਤ ਖਾਂਦੇ ਸੀ। ਅਸੀਂ ਕਿਸੇ ਟਾਈਮ ਇਹਨੂੰ ਕਹਿੰਦੇ ਹੁੰਦੇ ਸੀ ਕਿ ਪੂਅਰ ਮੈਨ ਫੂਡ ਹੈ, ਇਹ ਗਰੀਬਾਂ ਦਾ ਖਾਣਾ ਹੈ।
ਬਿਲਕੁਲ, ਹਾਂਜੀ।
ਅੱਜ ਕੱਲ੍ਹ ਪੂਰਾ ਵਰਲਡ ਖਾ ਰਿਹਾ ਮਿਲਟਸ, ਅਮੀਰ ਲੋਕੀ ਹੁਣ ਜ਼ਿਆਦਾ ਖਾ ਰਹੇ ਨੇ ਦੇਖ ਕੇ। ਉਹ ਖਾਣਾ ਬਹੁਤ ਹੀ ਜ਼ਿਆਦਾ ਹੈਲਦੀ ਹੈ। ਇਸ ਕਰਕੇ ਅਸੀਂ ਕਹਿੰਦੇ ਕਿ ਆਟੇ ਦੇ ਵਿੱਚ ਦੇਖੋ, ਕਣਕ ਜੇ ਆਪਾਂ ਕਹੀਏ ਕਿ ਆਪਾਂ ਪੂਰੀ ਤਰ੍ਹਾਂ ਛੱਡ ਦੇਵਾਂਗੇ, ਆਪਣਾ ਸ਼ੁਰੂ ਤੋਂ ਟੇਸਟ ਕਣਕ ਦਾ ਵਾ ਇੰਡੀਆ ਦੇ ਵਿੱਚ। ਹੁਣ ਸਾਡੇ ਕੋਲ ਬਹੁਤ ਮਰੀਜ਼ ਆਉਂਦੇ ਨੇ, ਬਾਜਰੇ ਦੀ ਰੋਟੀ ਖਾਣ ਲੱਗ ਜਾਂਦੇ ਨੇ, ਜੌਂ ਦੀ ਰੋਟੀ ਖਾਣਗੇ, 2-3 ਮਹੀਨੇ ਖਾਂਦੇ ਰਹਿਣਗੇ, ਸ਼ੂਗਰ ਵਧੀਆ ਕੰਟਰੋਲ ਹੋ ਜਾਣਗੀ, ਪਰ 3 ਮਹੀਨੇ ਬਾਅਦ ਛੱਡ ਦਿੰਦੇ ਨੇ ਕਿਉਂਕਿ ਉਹ ਖਾਧਾ ਨਹੀਂ ਜਾਂਦਾ, ਆਪਣਾ ਟੇਸਟ ਨਹੀਂ ਹੈਗਾ, ਬਹੁਤ ਲੰਬੇ ਟਾਈਮ ਖਾਣਾ ਬਹੁਤ ਮੁਸ਼ਕਿਲ ਹੁੰਦਾ ਹੈ, ਪ੍ਰੈਕਟੀਕਲ ਵੀ ਨਹੀਂ ਹੈਗਾ। ਤੇ ਉਹਦਾ ਪ੍ਰੈਕਟੀਕਲ ਸੋਲੂਸ਼ਨ ਜਿਹੜਾ ਇਹ ਹੈਗਾ ਵਾ, ਅਸੀਂ ਜੋ ਕਹੀਦਾ ਲੋਕਾਂ ਨੂੰ ਕਿ ਤੁਸੀਂ ਕਣਕ ਦੇ ਆਟੇ ਦੇ ਵਿੱਚ 1/3 ਕਣਕ ਲੈ ਲਓ ਜਾਂ 40% ਕਣਕ ਦਾ ਲੈ ਲਓ, ਬਾਕੀ ਤੁਸੀਂ ਜੌਂ ਹੋ ਗਿਆ, ਆਪਣਾ ਰਾਗੀ ਹੋ ਗਈ, ਬਾਜਰਾ ਅਸੀਂ ਗਰਮੀਆਂ 'ਚ ਨਹੀਂ ਕਹੀਦਾ, ਥੋੜ੍ਹਾ ਜਿਹਾ ਗਰਮ ਹੁੰਦਾ, ਸਰਦੀਆਂ ਦੇ ਵਿੱਚ ਜ਼ਿਆਦਾ ਖਾਓ। ਜੌਂ, ਰਾਗੀ ਜਾਂ ਬੇਸਨ ਮਿਕਸ ਕਰ ਲਿਆ, ਉਹਦੇ ਵਿੱਚ ਕੀ ਹੁੰਦਾ, ਕਣਕ ਦਾ ਟੇਸਟ ਰਹਿੰਦਾ ਹੈ। ਜਾਂ ਜਿਨ੍ਹਾਂ ਨੂੰ ਜ਼ਿਆਦਾ ਟੇਸਟ ਦੀ ਪ੍ਰੋਬਲਮ, 50% ਕਣਕ ਮਿਕਸ ਕਰ ਲਈ, ਬਾਕੀ 50% ਆਟੇ ਖਾ ਲਏ। ਉਹਦੇ ਨਾਲ ਇਹ ਹੁੰਦਾ ਆ, ਅਸੀਂ ਦੇਖਿਆ ਗਿਆ ਹੈ ਕਿ ਜਦੋਂ ਮਰੀਜ਼ ਮਿਲਟ ਤੇ ਸ਼ਿਫਟ ਕਰਦੇ ਨੇ, ਜਿਨ੍ਹਾਂ ਦੇ 4 ਗੋਲੀਆਂ ਚੱਲਦੀਆਂ ਹੁੰਦੀਆਂ, ਬਹੁਤ ਸਾਰੇ ਮਰੀਜ਼ਾਂ ਦੀਆਂ 2 ਗੋਲੀਆਂ ਰਹਿ ਜਾਂਦੀਆਂ, ਇਨਸੂਲਿਨ ਦੀ ਡੋਜ਼ ਵੀ ਕਾਫੀ ਘੱਟ ਜਾਂਦੀ ਆ। ਇਹ ਮਿਲਟਸ ਖਾਣ ਦੇ ਨਾਲ ਓਵਰਆਲ ਸ਼ੂਗਰ ਨੂੰ ਫਰਕ ਪੈਂਦਾ ਹੈ, ਬੀਪੀ ਨੂੰ ਵੀ ਫਰਕ ਪੈਂਦਾ ਹੈ। ਤੇ ਕੁਝ ਸਟੱਡੀ ਨੇ ਇਹ ਵੀ ਦੇਖਿਆ ਗਿਆ ਕਿ ਹਾਰਟ ਦੀ ਪ੍ਰੋਬਲਮਸ ਦੇ ਲਈ ਵੀ ਮਿਲਟਸ ਖਾਣਾ ਬੈਨੀਫੀਸ਼ੀਅਲ ਹੈ, ਕਿਉਂਕਿ ਜੇ ਸ਼ੂਗਰ ਤੇ ਬੀਪੀ ਕੰਟਰੋਲ 'ਚ ਹੋਣਗੇ, ਆਟੋਮੈਟਿਕਲੀ ਹਾਰਟ ਦੀਆਂ ਪ੍ਰੋਬਲਮ ਦੇ ਚਾਂਸਸ ਵੀ ਘੱਟ ਜਾਣਗੇ।